ਦੋਸਤੋ, ਅਸੀਂ ਆਏ ਹੋਏ ਜੀ ਵੀਰਾਂ ਦੀ ਹੱਟੀ ਤੇ, ਕਹਿੰਦੇ ਸਰਦਾਰਾਂ ਦੇ ਕਾਕੇ ਤੇ ਪਟਾਕੇ ਹੀ ਪਟਾਕੇ ਆ, ਪਟਾਕੇ ਲੈਣ ਆਏ ਆ ਬਾਈ ਜੀ। ਪਟਾਕੇ ਤੁਸੀਂ ਦੇਖ ਰਹੇ ਹੋ ਤੇ ਜਿਹੜੇ ਪਟਾਕੇ ਤੁਹਾਨੂੰ ਇੱਥੋਂ ਮਿਲਣੇ ਆ, ਮੈਂ ਕਹਿੰਦਾ ਤੁਸੀਂ ਕੁਆਲਿਟੀ ਕੁਆਂਟੀਟੀ ਹੈਰਾਨ ਹੋ ਜਾਓਗੇ ਦੇਖ ਕੇ ਬਾਈ। ਇਹਨੇ ਪਟਾਕੇ ਆ ਬਾਈ, ਸਾਡਾ ਭਰਾ ਲੈਣਾ ਇਹਦੇ ਮਗਰ ਥਾਰ ਦੇ ਵਿੱਚ ਤੁਸੀਂ ਦੇਖਿਆ, ਥਾਰ ਤੁਹਾਨੂੰ ਦਿਖਾਉਂਦੇ ਆ ਜਾਓ ਬਾਈ। ਥਾਰ ਬਾਈ ਪਟਾਕੇ ਦੀ ਭਰੀ ਪਈ ਹੈ, ਕੋਈ ਇਹ ਝੂਠ ਨਹੀਂ, ਬਿਲਕੁਲ ਸੱਚ ਹੈ। ਤੇ ਆਹ ਜਿਹੜੀ ਥਾਰ ਦੇ ਵਿੱਚ ਪਟਾਕੇ ਰੱਖੇ ਹੋਏ ਆ ਬਾਈ ਜੀ, ਮੈਂ ਕਹਿੰਦਾ ਗੱਡੀ ਭਰ ਗਈ। ਠੀਕ ਹੈ, ਤੁਹਾਨੂੰ ਅਸੀਂ ਗੱਲਬਾਤ ਕਰਾਵਾਂਗੇ। ਸਾਡਾ ਭਰਾ ਲੈਣਾ ਹੈ ਜੀ ਅਰਸ਼ ਪਟਾਕੇ, ਤੇ ਪਟਾਕੇ ਕਿੱਥੇ ਲੈ ਕੇ ਆਣੇ ਆ, ਉੱਪਰ ਐਡਰੈਸ ਆ ਵੀਰਾਂ ਦੀ ਹੱਟੀ। ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹੋਏ ਹਾਂ ਵੀਰਾਂ ਦੀ ਹੱਟੀ ਤੇ, ਤੇ ਇਹ ਬਾਈ ਸਾਡਾ ਭਰਾ ਹੈ, ਮੇਰਾ ਬਹੁਤ ਕਰੀਬੀ ਦੋਸਤ ਅਰਸ਼ ਬਾਈ, ਤੇ ਇਹ ਬਾਈ ਜੀ ਅਜੇ ਜੀ ਹੈ, ਦਿੱਲੀ ਤੋਂ ਆਏ ਹੋਏ ਆ। ਬਾਈ ਇਹਨਾਂ ਨੇ ਵੀਡੀਓ ਦੇਖੀ ਸੀ ਤੇ ਆਪਾਂ ਨੂੰ ਇਹਨਾਂ ਨੂੰ ਇੱਕ ਹੀ ਆਪਸ਼ਨ ਦਿੱਤੀ ਸੀ ਵੀ ਬਾਈ ਵੀਰਾਂ ਦੀ ਹੱਟੀ ਵਾਲੇ ਜਿਹੜੇ ਪਟਾਕੇ ਉਹਨਾਂ ਤੋਂ ਲੈ ਕੇ ਆਓ। ਇਹਨਾਂ ਨੇ ਅੱਜ ਬਾਈ ਪੱਚੀ ਤੀਹ ਹਜ਼ਾਰ ਦੇ ਪਟਾਕੇ ਲਏ ਆ ਬਾਈ, ਲਏ ਆ?
ਹਾਂਜੀ ਹਾਂਜੀ ਲੈ
ਤੇ ਪਹਿਲਾਂ ਆਪਾਂ ਥੋੜੀ ਪ੍ਰਮੋਸ਼ਨ ਕਰਕੇ ਗਏ ਸੀ, ਰਿਸਪੌਂਸ ਕਿਵੇਂ ਮਿਲਿਆ?
ਹਾਂਜੀ। ਬਹੁਤ ਵਧੀਆ ਰਿਸਪੌਂਸ ਮਿਲਿਆ ਜੀ।
ਝੂਠ ਨਹੀਂ ਮਾਰਨਾ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ ਰਿਸਪੌਂਸ।
ਠੀਕ ਹੈ। ਬਾਈ ਸਾਰੇ ਪਟਾਕਿਆਂ ਬਾਰੇ ਦੱਸੋ ਜੀ, ਕਿਉਂਕਿ ਦੀਵਾਲੀ 'ਚ ਬਹੁਤ ਥੋੜੇ ਦਿਨ ਰਹਿ ਗਏ।
ਹਾਂਜੀ।
ਪੂਰੀ ਡਿਟੇਲ ਦੱਸੋ ਕਿਹੜਾ ਕਿਹੜਾ ਪਟਾਕਾ ਜੀ ਤੇ ਕਿਹੜੀ ਕਿਹੜੀ ਆਪਣੇ ਕੋਲ ਕੁਆਲਿਟੀ ਹੈ।
ਸਾਡੇ ਕੋਲ ਵੀਰ ਜੀ ਹਰ ਤਰ੍ਹਾਂ ਦਾ ਪਟਾਕਾ ਮਿਲ ਜੂਗਾ, ਹਰ ਤਰ੍ਹਾਂ ਦਾ ਸ਼ੋਟ ਮਿਲ ਜੂਗਾ, ਹਰੇਕ ਤਰ੍ਹਾਂ ਦੀ ਕੰਪਨੀ ਮਿਲ ਜੂਗੀ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਵੀਰੇ।
ਕਿਸੇ ਵੀ ਕੰਪਨੀ ਦਾ ਨਾਮ ਲੈ ਲਓ, ਵਨੀਤਾ ਤੋਂ ਲੈ ਕੇ ਸਨਸ਼ਾਈਨ, ਮਰਕਰੀ, ਵੈਡੀਵਲ, ਕੋਕ, ਹਰੇਕ ਤਰ੍ਹਾਂ ਦਾ ਪਟਾਕਾ ਮਿਲ ਜੂਗਾ, ਹਰੇਕ ਤਰ੍ਹਾਂ ਦੀ ਕੁਆਲਿਟੀ ਮਿਲ ਜੂਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ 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 ਹਾਂਜੀ, ਜਿੱਦਾਂ ਦੀ ਕਹੋਗੇ ਉਦਾਂ ਦੀ ਮਿਲ ਜੂਗੀ ਚੀਜ਼, ਜਿੱਦਾਂ ਦੀ ਕਹੋਗੇ।
ਹਰ ਤਰ੍ਹਾਂ ਦੀ ਕੁਆਲਿਟੀ ਹਰ ਤਰ੍ਹਾਂ। ਠੀਕ ਹੈ ਵੀਰੇ। ਬਾਈ ਇਹ ਅ, ਕਿੰਨਾ ਟਾਈਮ ਹੋ ਗਿਆ ਵੀਰੇ ਆਪਾਂ ਨੂੰ ਇਹ ਕੰਮ ਕਰਦੇ ਨੂੰ?
ਬਹੁਤ ਟਾਈਮ ਹੋ ਗਿਆ ਜੀ, ਮਤਲਬ ਸਾਡੇ ਫਾਦਰ ਸਾਹਿਬ ਕਰਦੇ ਤੇ ਉਦੋਂ ਤੋਂ ਕਰਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਇਹ ਬਾਈ ਆਪਣਾ ਹੋਲਸੇਲ ਦਾ ਕੰਮ ਹੈ ਕਿ ਰਿਟੇਲ ਦਾ ਜੀ ਹੁਣ?
ਹੋਲਸੇਲ ਦਾ ਹੀ ਕੰਮ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਾਂ ਤੁਹਾਡੀ ਪਹਿਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਹੋਲਸੇਲ ਦਾ ਹੀ ਕੰਮ ਹੈ ਸਰ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਬਾਈ ਕਿੰਨੇ ਤੋਂ ਲੈ ਕੇ ਕਿੰਨੇ, ਜ- ਅ, ਕਈ ਹੁੰਦੇ ਆ ਵੀ ਪਟਾਕੇ ਵਿਚਾਰਾ ਮਤਲਬ ਜ਼ਿਆਦਾ ਮਹਿੰਗੇ ਪਟਾਕੇ ਲੈ ਆਣ ਦੇ ਨਹੀਂ ਹੁੰਦੇ, ਉਹਨਾਂ 'ਚ ਹੁੰਦੀ ਹੈ ਨਾ ਵੀ ਅ, ਬੰਦੇ ਥੋੜੇ ਜਿਹੇ ਕਿੰਨੇ ਤੋਂ ਸ਼ੁਰੂ ਹੋ ਜਾਂਦੇ ਵੀਰੇ?
ਹਾਂਜੀ, ਸਸਤੇ ਤੋਂ ਸਸਤੇ ਵੀ ਪਏ ਆ ਜੀ। ਰੇਟ ਹੁਣ ਮੈਂ ਫੁੱਲਝੜੀ ਸਾਡੇ ਕੋਲ ਦਸ ਰੁਪਏ ਡੱਬੀ ਤੋਂ ਸਟਾਰਟ ਹੋ ਜਾਂਦੀ ਹੈ।
ਦਸ ਰੁਪਏ ਦੀ ਡੱਬੀ ਫੁੱਲ ਝੜੀ ਜੀ।
ਹਾਂਜੀ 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 ਹਾਂਜੀ, ਲੋਕਲ ਨਹੀਂ ਹੈ ਬਿਲਕੁਲ ਵੀ।
ਠੀਕ ਹੈ ਜੀ। ਗਾਰੰਟੀ ਵਾਲਾ ਕੰਮ ਆ ਬਾਈ? ਠੀਕ ਹੈ ਜੀ।
ਦਸ ਰੁਪਏ ਦੀ ਡੱਬੀ ਜਿਹੜੀ ਉਹ ਵੀ ਕੰਪਨੀ ਦੀ ਹੋਊਗੀ।
ਸੋ ਬਾਈ ਜਦੋਂ ਤੁਸੀਂ ਉੱਪਰ ਪਟਾਕੇ ਦੇਖਦੇ ਹੋ ਜੀ, ਹਰ ਤ- ਤਰ੍ਹਾਂ ਦੀ ਬਾਈ ਕੋਲ ਵੈਰਾਈਟੀ ਹੈ, ਕੁਆਲਿਟੀ ਹੈ। ਮੈਂ ਕਹਿੰਦਾ ਤੁਸੀਂ ਬਾਈ ਕੋਲ ਇੱਕ ਵਾਰੀ ਆਓਗੇ, ਤੁਸੀਂ ਦੁਬਾਰੇ ਜ਼ਰੂਰ ਆਓਗੇ। ਬਾਈ ਜੀ ਕੁਰਾਲੀ ਦੇ ਵਿੱਚ ਐਡੀਆਂ ਦੁਕਾਨਾਂ ਹੈ ਹਨਾ, ਤੀਹ ਤੀਹ ਪੈਂਤੀ ਪੈਂਤੀ ਅਰਸ਼ ਦੁਕਾਨਾਂ ਪਈਆਂ ਬਾਈ, ਚਾਲੀ ਚਾਲੀ ਦੁਕਾਨਾਂ ਹੈ। ਤੁਸੀਂ ਬਾਈਆਂ ਕੋਲੇ ਬਾਈ ਕਿਵੇਂ ਆਏ ਹੋ, ਕੀ ਚੱਕਰ? ਸਹੀ ਸੀ ਗੱਲ ਦੱਸਣੀ, ਝੂਠ ਨਹੀਂ ਬੋਲਣਾ।
ਬਾਈ ਤੁਹਾਡੀ ਵੀਡੀਓ ਦੇਖੀ ਸੀ ਬਾਈ, ਅਹ ਤੁਹਾਡੀ ਵੀਡੀਓ ਦੇਖੀ ਸੀ ਫੇਸਬੁੱਕ ਤੇ ਪਹਿਲਾਂ ਆਈ ਸੀ। ਤੁਸੀਂ ਬਾਈ ਕੋਲ ਪਹਿਲਾਂ ਵੀ ਐਡ ਕਰਕੇ ਗਏ ਹੋ, ਉਹ ਦੇਖੀ ਸੀ ਵੀਡੀਓ, ਫਿਰ ਤੁਹਾਨੂੰ ਤੁਹਾਨੂੰ ਸੰਪਰਕ ਕਰਿਆ, ਫਿਰ ਕੰਟੈਕਟ ਕਰਾਓ, ਪਟਾਕੇ ਲੈਣੇ।
ਠੀਕ ਹੈ ਬਾਈ। ਹਾਂਜੀ ਹਾਂਜੀ ਹਾਂਜੀ। ਇਹ ਬਾਈ ਸੱਚ ਹੈ, ਬਾਈ ਮੈਨੂੰ ਕਹਿੰਦੇ ਬੂਟੇ ਵੀ ਆਪਾਂ ਪਟਾਕੇ ਲੈਣੇ ਆ ਕੁਰਾਲੀ ਚੋਂ, ਕਿੱਥੋਂ ਲਈਏ? ਕਿਉਂਕਿ ਆਪਾਂ ਇੱਕ ਦੋ ਵੀਰਾਂ ਦਾ ਹੋਰ ਵੀ ਰੈਫਰੈਂਸ ਦਿੱਤਾ ਸੀਗਾ, ਉਹ ਗਏ ਵੀ ਸੀਗੇ, ਬਿਜੀ ਸੀ ਜਾਂ ਉਹਨਾਂ ਦਾ ਸ਼ਡਿਊਲ ਇੰਨਾ ਟਾਈਟ ਸੀਗਾ ਵੀ ਬਾਈ ਕੋਲੇ ਵੀ ਟਾਈਮ ਨਹੀਂ ਸੀ। ਬਾਈ ਦੀ ਵੀ ਕੰਮ ਹੈ, ਜੌਬ ਕਰਦੇ ਆ। ਬਾਈ ਜੀ ਨੇ ਵੀ ਗਾਹਾਂ ਜਾਣਾ, ਦਿੱਲੀ ਜਾਣਾ ਸੀਗਾ। ਤਾਂ ਬਾਈ ਨੂੰ ਮੈਂ ਰੈਫਰੈਂਸ ਦਿੱਤਾ, ਮੈਂ ਵੀ ਹੁਣ ਦੋ ਬੰਦੇ ਬਿਜੀ ਆ, ਬਾਈ ਕੋਲ ਚੱਲਦੇ ਆ। ਸੱਚ ਹੈ, ਸਾਡੀ ਵੀਡੀਓ ਚ ਇੱਕ ਪਰਸੈਂਟ ਝੂਠ ਨਹੀਂ ਬਾਈ। ਤੇ ਅਸੀਂ ਬਾਈ ਕੋਲੇ, ਬਾਈ ਨੇ ਬਹੁਤ ਸਾਨੂੰ ਰੇਟ ਜਾਇਜ਼ ਲਾਇਆ। ਜਿਹੜੀ ਉੱਪਰ ਵੀਡੀਓ ਦਾ ਨੰਬਰ ਚੱਲ ਰਿਹਾ, ਐਡਰੈਸ ਚੱਲ ਰਿਹਾ, ਬਾਈਆਂ ਕੋਲੇ ਜ਼ਰੂਰ ਆਓ। ਹੋਰ ਬਾਈ ਕੁਝ ਲਾਸਟ ਦੇ ਵਿੱਚ ਕਹਿਣਾ ਚਾਹੁੰਦੇ ਹੋ?
ਬਸ ਜੀ, ਜ਼ਰੂਰ ਆਓ ਸਾਡੇ ਕੋਲ ਜੀ, ਤੁਹਾਨੂੰ ਬੈਸਟ ਤੋਂ ਬੈਸਟ ਪ੍ਰਾਈਸ ਮਿਲ ਜੂਗਾ ਤੇ ਬੈਸਟ ਤੋਂ ਬੈਸਟ ਕੁਆਲਿਟੀ ਮਿਲ ਜੂਗੀ।
ਬਾਈ ਜਿਹੜਾ ਵੀਡੀਓ ਦੇਖ ਕੇ ਆਊ ਉਹਦੇ ਲਈ ਕੋਈ ਡਿਸਕਾਊਂਟ ਵਗੈਰਾ?
ਦੇ ਦੂੰਗੇ ਜੀ, ਤੁਸੀਂ ਦੱਸੋ ਕਿਆ ਚਾਹੀਏ, ਉਹ ਦੇ ਦੂੰਗੇ।
ਠੀਕ ਹੈ, ਬਸ ਠੀਕ ਹੈ ਬਾਈ। ਜਿਹੜਾ ਬਾਈ ਮੇਰਾ ਨਾਂ ਲੈ ਕੇ ਮੇਰੀ ਵੀਡੀਓ ਦਿਖਾ ਕੇ ਬਾਈਆਂ ਨੂੰ ਆਊਗਾ, ਉਹਦੇ ਲਈ ਡਿਸਕਾਊਂਟ ਜੋ ਵੀ ਤੁਸੀਂ ਕਹੋਗੇ ਡਿਸਕਾਊਂਟ ਕਰ ਦਿਆਂਗੇ। ਜੇ ਡਿਸਕਾਊਂਟ ਬਾਈ ਨਾ ਕਰਨ, ਮੇਰਾ ਨਾਂ ਲੈ ਦਿਓ, ਮੈਨੂੰ ਫੋਨ ਕਰ ਲਿਓ, ਮੈਂ ਬੈਠਾ, ਮੈਂ ਜ਼ਿੰਮੇਵਾਰੀ ਲੈਂਦਾ।
ਨਾ ਨਾ, ਜ਼ਰੂਰ ਕਰੂੰਗਾ ਜੀ।
ਬਾਈਆਂ ਦੀ ਦੁਕਾਨ ਦੀ ਜ਼ਿੰਮੇਵਾਰੀ ਆਪਣੀ ਹੈ, ਹੋਰ ਆਪਾਂ ਨੂੰ ਪਤਾ ਨਹੀਂ।
ਠੀਕ।
ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।